ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਪ੍ਰੇਮ ਚੰਦ ਜੀ ਬੋਲਦੇ ਹੋ ਹਾਂ ਜੀ ਕਿਸ਼ੋਦੀ ਬੋਲਦਾ ਜੀ ਹਾਂ ਜੀ ਹਾਂ ਜੀ ਆਪਣਾ ਮੁੰਛੀ ਜੀ ਬੋਲਦੇ ਹੋ ਹੋਲਡ ਕਰੋ ਹੋਲਡ ਕੀ ਉਹ ਬਿਲਕੁਲ ਸਹੀ ਹੋ ਰਿਹਾ ਹੈ ਆਪਣ ਨੂੰ ਕਮਨ ਨੂੰ ਭੇਜੋ ਬੋੜਾ ਮੁੰਡੇ ਆ ਜਾਂਦਾ ਆ ਉਹਨੂੰ ਲੈ ਕੇ ਆ 10 15 ਲੈ ਕੇ ਹਾਂ ਜੀ ਹਾਂ ਜੀ ਹਾਂ ਜੀ ਬੋਲੋ ਮਹਾਰਾਜੋ ਫੋਨ ਆਇਆ ਜੀ ਤੁਹਾਡੇ ਮੁੰਡੇ ਕੋਲ ਹਾਂ ਜੀ ਕਿ ਫਰਮਾਓ ਜੀ ਫਰਮਾਓ ਨਾ ਤੁਸੀਂ ਫਰਮਾਓ ਤੁਸੀਂ ਹੀ ਕੀ ਕਰਦੇ ਫਿਰਦੇ ਜੇ ਫਰਮਾਓ ਮਹਾਰਾਜ ਆਪਾਂ ਕੀ ਕੀਤਾ ਮੇਰੇ ਮਾਲਕ ਉਹ ਨਹੀਂ ਨਹੀਂ ਮਾਲਕੋ ਵਾਲੀ ਤੇ ਕੋਈ ਕੰਮ ਨਹੀਂ ਹੈ ਜੀ ਤੁਸੀਂ ਮਤਲਬ ਆਜੇ ਦਿਨ ਬੈਰੀਕੇ ਤੋੜੇ ਆ ਉਹਦੇ ਵਿੱਚ ਹੈਗੇ ਸੀ ਤੁਸੀਂ ਮਹਾਰਾਜ ਤੁਸੀਂ ਸੀਆਈਡੀ ਤੋਂ ਪੁੱਛ ਲਓ ਜੀ ਆਪਾਂ ਗਏ ਹੋਏ ਤਾਂ ਸਾਡੇ ਕੋਲ ਕੋਈ ਮਾਲਕ ਦਾ ਅਣਪਛਾਤੇਆਂ ਚ ਪਾਇਆ ਤੁਸੀਂ ਉਹ ਤਾਂ ਮੈਂ ਤੁਹਾਡੀ ਗੱਲ ਤੇ ਚੋਨਾ ਬਲੌਗਰ ਹੀ ਚੁੱਕਣੇ ਸਾਰੇ ਮੇਰੀ ਗੱਲ ਤਾਂ ਸੁਣ ਲੋ ਮਹਾਰਾਜ ਉਹ ਤਾਂ ਚਲੋ ਤੁਹਾਡੀ ਮਰਜ਼ੀ ਆ ਚੱਕ ਲੋ ਜੇ ਪਰ ਤੁਸੀਂ ਮੈਂ ਤਾਂ ਸੀਸੀਟੀਵੀ ਕੈਮਰਾ ਤੁਹਾਨੂੰ ਵਿਖਾ ਦੂੰਗਾ ਮੈਂ ਦਾਖਲ ਪਿਆ ਸੀ ਉਸ ਟਾਈਮ ਹੂੰ ਤੇ ਮੇਰੇ ਬੋਤਲਾ ਲੱਗ ਰਹੀਆਂ ਸੀ ਰਿਪੋਰਟਾਂ ਵਿਖਾ ਦੂੰਗਾ ਕਿੰਝੋ ਜਿੰਨਾ ਬੱਚਿਆ ਜਾਂਦਾ ਜ਼ਿੰਦਗੀ ਦਿੱਤੀ ਆਪਣੇ ਜੀ ਚੰਗੇ ਕੰਮੀ ਲਾਓ ਜੀ ਇਹ ਕਿਸੇ ਨੇ ਮਗਰ ਨਹੀਂ ਆਉਣਾ ਸਾਡੇ ਮਾਪਿਓ ਨੇ ਆਉਣਾ ਮਗਰ ਹਾਂ ਇਹ ਤਾਂ ਮੈਂ ਗੱਲ ਮੰਨਦਾ ਇਹ ਚਾਰ ਜਿਹੜਾ ਤੁਸੀਂ ਆ ਛਾਤੀਆਂ ਤੇ ਹੱਥ ਮਾਰਦੇ ਆ ਸਿਸਟਮ ਨਾਲ ਕੋਈ ਗਲਤ ਤਰੀਕੇ ਨਾਲ ਕਰਨੀ ਹੁੰਦੀ ਆ ਮੇਰੇ ਮਾਲਕੋ ਸਿਸਟਮ ਨੂੰ ਤੁਸੀਂ ਕਦੇ ਵੀ ਕੁਝ ਨਹੀਂ ਬੋਲੇ ਜੀ ਗੱਲ ਸਰਕਾਰ ਦੀ ਹੋਈ ਹੈ ਤੁਹਾਡੇ ਦਾ ਬੜਾ ਸਰਕਾਰ ਸਰਕਾਰ ਸਿਸਟਮ ਨਹੀਂ ਹੁੰਦਾ ਜੀ ਛੋਟੇ ਜਿਹੜੀ ਸਰਕਾਰ ਹੈ ਇਹ ਸਿਸਟਮ ਹੁੰਦਾ ਹੈ ਜੀ ਸਿਸਟਮ ਕੀ ਹੁੰਦਾ ਹੈ ਮੈਂ ਤੁਹਾਨੂੰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ ਮੰਨਦਾ ਸਿਸਟਮ ਕੀ ਹੁੰਦਾ ਸਰਕਾਰ ਕੀ ਫਰਕ ਹੁੰਦਾ ਹੈ ਜਿਹੜੀ ਸਰਕਾਰ ਮਾਰਾ ਜੋ ਪੰਜ ਸਾਲਾਂ ਰਹੀ ਜਿਹੜਾ ਮੈਂ ਇਹ ਕਹੂੰਗਾ ਵੀ ਜਿਹੜਾ ਪ੍ਰਸ਼ਾਸਨ ਤੇ ਸਾਡਾ ਸਿਸਟਮ ਆ ਉਹ 60 ਸਾਲਾਂ ਤੋਂ ਰਹਿ ਰਿਹਾ ਸਾਰੀ ਇਹ ਸਰਕਾਰਾਂ ਹੀ ਬਣਾਉਂਦੀਆਂ ਸਿਸਟਮ ਸਰਕਾਰਾਂ ਇਹ ਰਹਿੰਦੀ ਸਿਸਟਮ 'ਚ ਚੱਲਦੀ ਸਾਰਾ ਕੁਝ ਜੀ ਠੀਕ ਆ ਨਾ ਜੀ ਤੇ ਕੋਈ ਤਰੀਕਾ ਰੱਖੋ ਆਪ ਦੀ ਬੋਲਬਾਣੀ ਧਾਰੋ ਕੋਈ ਗੱਲ ਨੀ ਮਾਰੋ ਹੋਰ ਸੇਵਾ ਜਿਹੜੇ ਤੁਹਾਨੂੰ ਥੱਲੇ ਦੇਖਦੇ ਨਾ ਚੱਕਦੇ ਛੇੜਾ ਫੜਲਾ ਛੇੜਾ ਜੀ ਇਹ ਕਿਸੇ ਨੇ ਨਾ ਕੋਈ ਅ ਤੱਕ ਮਗਰ ਗਿਆ ਤੇ ਨਾ ਕੋਈ ਗਿਆ ਅਜੇ ਤੱਕ ਆਇਆ ਕਿਸੇ ਦੇ ਬਿਲਕੁਲ ਜੀ ਬਿਲਕੁਲ ਐਂਕਿ ਤੁਹਾਨੂੰ ਇਹੀ ਗੱਲ ਕਹਿੰਦੇ ਆ ਜੀ ਇਹ ਕਿਹੜੇ ਸਮੇਂ ਤੇ ਲਾ ਕੰਮਾਂ ਨੂੰ ਉਹਨੇ ਕਿਹਾ ਕਰ ਸਮਝਾਉ ਮਾਨ ਸਾਹਿਬਾ ਨੇ ਜੀ ਜੀ ਠੀਕ ਆ ਆਪਣਾ ਪ੍ਰਵਾਸ ਪਾ ਲਓ ਜੀ ਤੇ ਰੱਬ ਦਾ ਦੂ ਟਾਈਮ ਸ਼ੁਕਰਾਨਾ ਕਰਿਆ ਕਰੋ ਠੀਕ ਹੈ ਜੀ ਠੀਕ ਆ ਤੇ ਅਸੀਂ ਜਿਹੜੋਂ ਕਰਦੇ ਆਂ ਚੈੱਕ ਕੀ ਹੈ ਠੀਕ ਦਾ ਦਲਦਨ ਦਾ ਕੀ ਰੋਲ ਸੀਗਾ ਵਿੱਚ ਹਾਂਜੀ ਤੇ ਜਿਹੜੇ ਕਿ ਲੋ ਤੁਹਾਡੇ ਮੁੰਡੇ ਦੱਸਿਆ ਵੀ ਉਹ ਨਹੀਂ ਠੀਕ ਕਰੇ ਸੀ ਜੀ ਜੀ ਮੈਂ ਤਾਂ ਤੁਸੀਂ ਪੁਰਾਣੀਆਂ ਜਾਂ ਤੁਹਾਡੀਆਂ ਕੋਈ ਵੀਡੀਓ ਭੇਜੀਆਂ ਵਾ ਜੀ ਤੁਹਾਡੇ ਬੰਦੇ ਭੇਜਦੇ ਸਾਨੂੰ ਬਾਰੋਂ ਨਹੀਂ ਆਉਂਦੀਆਂ ਕੋਈ ਤੁਹਾਡੇ ਇਹ ਨਾਲ ਜਿਹੜੇ ਰਹਿੰਦੇ ਹੋਈ ਭੇਜੀ ਜਾਂਦੇ ਆ ਮੈਂ ਤੁਹਾਡੀ ਜਮਾਂ ਗੱਲ ਨਾਲ ਮਾਲ ਕੋ ਠੀਕ ਹੈ ਜੀ 29 ਤਰੀਕ ਨੂੰ ਅਸੀਂ ਗਏ ਆ ਤੇ ਤੁਸੀਂ ਜਾਂਦੇ ਕਿਰੇ ਚੱਕਰ ਜੀ ਕੀ ਇਹਨਾਂ ਦੀ ਥੇਨ ਕੀ ਹੈ ਤੁਹਾਡੀ ਇਹ ਆਪਣੀ ਕੌਮ ਨੂੰ ਕੀ ਦੇਣ ਇਹਨਾਂ ਲੋਕਾਂ ਦੀ ਇਹ ਖੁਮਾਰਾ ਸਭ ਤੋਂ ਪਹਿਲੀ ਗੱਲ ਤੇ ਆ ਵੀ ਚਲੋ ਤੁਸੀਂ ਮੈਂ ਫਿਰ ਤੋਂ ਤੁਹਾਨੂੰ ਕਹੂੰਗਾ ਵੀ ਤੁਹਾਡੀ ਸਰਕਾਰ ਆ ਰਿਹਾ ਦੋ ਦੋ ਤਿੰਨ ਬੰਦੇ ਛੜਕ ਦੇ ਦੇ ਦੋ ਨਗਰ ਕਿੱਥੇ ਲੰਘੂਗਾ ਤੁਹਾਡੀ ਸਰਕਾਰ ਆ ਮੈਂ ਮੰਨਦਾ ਜੀ ਗੱਲ ਤੁਸੀਂ ਸਰਕਾਰ ਸਾਡੀ ਨਹੀਂ ਹੈਗੀ ਸਰਕਾਰ ਤੁਹਾਡੀ ਹੈ ਨਹੀਂ ਇਹ ਸਾਡੀ ਸਰਕਾਰ ਹੁੰਦੀ ਤਾਂ ਮਾਰਾ ਇਹ ਗੱਲ ਨਹੀਂ ਹੁਣ ਤੁਸੀਂ ਮੈਨੂੰ ਫੋੜਿਆ ਤੁਹਾਨੂੰ ਕੀ ਹੋਇਆ ਇਹ ਨਹੀਂ ਮੈਂ ਤਾਂ ਚਲੋ ਮੈਂ ਤਾਂ ਤੁਹਾਨੂੰ ਕਿਹਾ ਮੇਨ ਤਾਂ ਡੇਂਗੂ ਬੁਖਾਰ ਆ ਉਦੋਂ ਮੈਂ ਤਾਂ 21 ਤਰੀਕ ਦਾ ਬਿਮਾਰ ਸੀਗਾ ਉਹ ਤਾਂ 29 ਤਰੀਕ ਨੂੰ ਗਿਆ ਉਹਦੋਂ ਗਿਆ ਸੀ ਨਾ ਤੁਸੀਂ ਉਹਦੇ ਪਿੰਡ 29 ਤਰੀਕ ਨੂੰ ਬੈਠ ਰਹੇ ਸੀ ਉਹਦੇ ਨੇ ਕਿਹੜੀ ਕੁਰਬਾਨੀ ਕਿਹੜੀ ਉਹਦੀ ਆਪਣੀ ਕੌਮ ਲਈ ਫਿਰ ਅਸੀਂ ਵੀ ਤੁਹਾਨੂੰ ਕਹੀਏ ਵੀ ਠੀਕ ਆ ਤੁਸੀਂ ਜਾਣਿਓ ਪਰ ਕੌਮ ਅਸਰ ਤੇ ਕੁਰਬਾਨੀਆਂ ਜਿਨ੍ਹਾਂ ਨੇ ਕੀਤੀਆਂ ਜੀ ਉਹਨਾਂ ਵਾਸਤੇ ਕਿਹੜਾ ਕੁਝ ਆਪਾਂ ਕੀਤਾ ਜੀ ਹਾਂਜੀ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਨੇ ਉਹ ਮੰਨ ਲਓ ਆਪਾਂ ਸੱਚੇ ਗੱਲ ਕਰਦੇ ਆ ਜੇ ਉਹ ਕਿੰਨੇ ਸਹੀ ਜੀ ਤੁਸੀਂ ਮੂੰਹ ਫਿਰ ਮੁੰਨਿਆ ਤੁਸੀਂ ਕਰੋ ਕੌਮ ਲਈ ਕਿਹੜੀ ਕੁਰਬਾਨੀ ਕਰਤੀ ਪਿੰਡ ਇਹ ਕਰ ਸ਼ਰਾਬ ਇੰਨਾ ਕਿ ਨਹੀਂ ਪਿੰਦਾ ਨਹੀਂ ਸ਼ਰਾਬ ਨਹੀਂ ਪੀਂਦੇ ਜੀ ਚੈੱਕ ਕਰਾਓ ਸਾਡਾ ਇਖਾਨਾ ਨੂੰ ਮੈਂ ਕੁਝ ਵੀ ਨਹੀਂ ਖਾਂਦਾ ਡਰੋਗ ਟੈਸਟ ਕਰਾਓ ਜੀ ਵੇਖ ਲਾ ਮੁਰਕੇ ਇੱਥੇ ਦੂਜੇ ਦਿਨ ਆਣ ਕੇ ਨਮੋਡਲ ਮੰਗਣ ਲੱਪੈਂਦੇ ਸਾਡੇ ਘਰ ਵਾਲਾ ਅੱਜ ਮਹਾਰਾਜ ਉਹ ਤਾਂ ਚਲੋ ਜੇ ਤੁਸੀਂ ਕੁੱਟਣਾ ਕੁੱਟ ਵੀ ਸਕਦੇ ਆ ਕੁੱਟਣ ਦੀ ਗੱਲ ਨਹੀਂ ਕਰ ਰਿਹਾ ਮੈਂ ਕਿਹਾ ਦੂਜੇ ਆਣ ਕੇ ਉਸੇ ਟਾਈਮ ਮੰਗਣ ਲੱਪੈਂਦੇ ਆ ਨਹੀਂ ਉਹ ਤਾਂ ਉਹ ਤਾਂ ਮਹਾਰਾਜ ਜਿਹੜਾ ਮੰਗਦਾ ਉਹ ਮੰਗਦਾ ਜੀ ਸਾਨੂੰ ਤਾਂ ਜਿਵੇਂ ਠੀਕ ਆ ਜੀ ਆ ਥੋੜੇ ਜੇ ਕੋਈ ਨਹੀਂ ਬੰਦਾ ਬਣ ਗਿਆ ਮੇਰਾ ਵੀਰ ਸਾਡਾ ਤੇ ਨਾ ਕੋਈ ਹੈ ਨਹੀਂ ਆ ਬੰਦੇ ਘਣੋਂ ਬਸ ਅੰਦੇ ਇਹੀ ਕਿੰਨੇ ਦਾ ਨਹੀਂ ਉਹ ਤਾਂ ਮੈਂ ਤੁਹਾਡੀ ਗੱਲ ਨੂੰ ਮੰਨਦਾ ਜੀ ਪਰ 103 ਕੋਈ ਆ ਆ ਬਾਤ ਕਰਦੇ ਠੀਕ ਹੈ ਜੀ ਕਿਹੜੇ ਥਾਣੇ ਤੋਂ ਬੋਲਦੇ ਹੋ ਜੀ ਬਾਤ ਕਰ